ਮੈਂ ਆਪਦਾ ਕੰਮ ਕਰਦੀ ਆ, ਉਹਨੇ ਆਪਦੀ ਜੌਬ ਕਰਨੀ ਹੁੰਦੀ ਆ।
ਖੁਸ਼ ਨੇ ਸਾਡੇ ਮੰਮੀ ਡੈਡੀ ਬਹੁਤ।
ਸਾਡੇ ਮੰਮੀ। ਚਲੋ ਭਾਈ, ਹੁਣ ਦੇਖੋ ਕਿ ਤੁਹਾਡੇ ਕੋਲ ਆਊਗਾ ਝੂਟੇ ਮਾਰ। ਬਣਾਇਆ ਮੰਮੀ, ਸਬਜ਼ੀ ਕੀ ਬਣਾਈ ਹੈ ਦੱਸੋ ਪਹਿਲਾਂ। ਹੈ ਗਾਜਰਾਂ। ਇਹਨੇ ਮੈਨੂੰ ਕਿਹਾ। Hello guys, good morning, welcome to our new vlog. ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਮਿਸਟਰ ਐਂਡ ਮਿਸਿਸ Sibia। ਇੱਧਰ Sibia ਸਾਹਿਬ ਜੀ ਬਣਾ ਰਹੇ ਨੇ ਆਮਲੇਟ।
ਆਮਲੇਟ।
ਕਹਿੰਦੇ ਮਨਪ੍ਰੀਤ, ਮੈਂ ਤੈਨੂੰ ਵੀ ਖਵਾਉਂਗਾ ਆਮਲੇਟ ਬਣਾ ਕੇ। ਇੱਧਰ ਚਾਹ ਧਰਤੀ ਆਪਾਂ। ਹੈ ਸਭ ਤੋਂ ਸੌਖਾ ਤਰੀਕਾ।
ਹਾਂ।
ਠੀਕ ਹੈ, ਠੀਕ ਹੈ। ਇੱਧਰ ਚਾਹ ਧਰਤੀ ਆਪਾਂ ਤੇ ਇੱਧਰ ਜੁਝਾਰ ਦੇ ਕਿੱਦਣ ਦੇ ਕੱਪੜੇ ਆਏ ਨੇ ਤੇ ਉਹ ਹਜੇ ਵੀਡੀਓ ਆਪਾਂ ਬਣਾਈ ਹੋਈ ਨਹੀਂ, ਉਹ ਵੀਡੀਓ ਬਣਾ ਲਈ। ਦੇਖ ਲਾ, ਮੰਮੀ ਨੂੰ ਵੀ ਨਹੀਂ ਪਤਾ ਲੱਗਿਆ ਉਦੋਂ। ਮੰਮੀ, ਤੁਸੀਂ ਨਾਨਕੇ ਗਏ ਹੋਏ ਸੀ। ਹਾਂਜੀ ਸਰਦਾਰ ਜੀ, ਇਹ ਸਰਦਾਰ ਜੀ ਬਣ ਗਿਆ।
ਦੇਖ, ਦੋ ਅੰਡੇ ਦਾ, ਦੋ ਅੰਡੇ ਦਾ ਦੇਖ।
ਦੋ ਅੰਡਿਆਂ ਦਾ ਆਮਲੇਟ। ਆਂਡੇ ਤੋਂ ਗੱਲ ਯਾਦ ਆ ਗਈ, ਆਂਡੇ ਦੀਆਂ ਟਰੇਆਂ ਲੈ ਕੇ ਭੱਜ ਗਏ ਸੀ ਨਾ।
ਉਹ ਵਿਚਾਰਿਆਂ ਨੂੰ ਦੋਨਾਂ ਨੂੰ
ਉਹ ਪਤਾ ਨਹੀਂ ਰਿੱਕੀ, ਅਸਲ 'ਚ ਗੱਲ ਕੀ ਹੋਣੀ, ਆਪਣੇ ਨਾਲ ਨਹੀਂ ਹੋ ਜਾਂਦਾ ਜਦੋਂ ਆਪਾਂ ਪੇਟੀਐਮ ਕਰਦੇ ਆ।
ਕਈ ਵਾਰੀ ਬੈਗ ਬੂਗ ਮੁੜਿਆ
ਕਈ ਵਾਰ ਉਹਦੀ ਬੈਕ ਮੁੜਿਆ ਹੁੰਦਾ ਤਾਂ ਅਗਲਾ ਗਾਹਾਂ ਅੱਗੇ ਵਗ ਗਿਆ ਹੋਊਗਾ, ਹੋਰ ਦੱਸ ਕੀ ਹੋਣਾ।
ਖਾਦੀ ਲੰਘ ਗਿਆ ਹੁਣ ਅਗਲਾ।
ਹਾਂ, ਉਹ ਚੀਜ਼ ਹੋ ਜਾਂਦੀ ਹੈ। ਲਿਆਓ ਸਰਦਾਰ ਜੀ, ਲਿਆਓ ਸਰਦਾਰ ਭਾਈ।
ਚੱਲ ਚਾਹ ਲਿਆ।
ਸਾਡੀ ਰਸੋਈ ਸੋਹਣੀ ਆ ਭਾਈ, ਦੱਸ ਦਿਓ ਭਾਈ। ਰਿੱਕੀ, ਇੱਕ ਕੁੜੀ ਨੇ ਕਮੈਂਟ ਕੀਤਾ, ਕਹਿੰਦੀ ਤੁਸੀਂ ਆਪਦੀ ਮੰਮੀ ਤੋਂ ਬਾਹਲਾ ਕੰਮ ਕਰਾਉਣੇ ਹੋ। ਬਾਈ ਅਸੀਂ ਇੰਨਾ ਕੁ ਤਾਂ ਕਮਾ ਲੈਂਦੇ ਆ ਵੀ ਅਸੀਂ ਮੰਮੀ ਨੂੰ ਕੰਮ ਵਾਲੀ ਲਾ ਕੇ ਦੇ ਦਈਏ, ਪਰ ਮੇਰੀ ਮੰਮੀ ਕਹਿੰਦੀ ਜਿੰਨਾ ਟਾਈਮ ਭਾਈ ਮੇਰੇ ਤੋਂ ਹੁੰਦਾ ਮੈਂ ਓਨਾ ਟਾਈਮ ਕਰੂੰ, ਜਦੋਂ ਮੇਰੇ ਤੋਂ ਨਾ ਹੋਇਆ ਮੈਂ ਦੱਸ ਦੂੰ ਤੁਹਾਨੂੰ ਦੋਨਾਂ ਭਰਾਵਾਂ ਨੂੰ ਬਿਠਾ ਕੇ ਵੀ ਭਾਈ ਮੇਰੇ ਤੋਂ ਕੰਮ ਨਹੀਂ ਹੁੰਦਾ।
ਹਾਂ ਹਾਂ, ਮੈਂ ਹਾਂ
ਅਸੀਂ ਦੋਨੇ ਜਾਣੀਆਂ ਦਰਾਣੀ ਜਠਾਣੀ ਜੌਬ ਵਾਲੀਆਂ ਗੀਆਂ। ਮੇਰੇ ਡੈਡੀ ਬਹੁਤ ਖੁਸ਼ ਨੇ, ਤਾਂ ਸਾਡੇ ਘਰੇ ਝਾਕਣ ਦੀ ਤੁਹਾਨੂੰ ਕੋਈ ਲੋੜ ਨਹੀਂ, ਅਸੀਂ ਬਹੁਤ ਹੈਪੀ ਆ, ਠੀਕ ਹੈ ਨਾ?
ਹੂੰ,
ਚਲੋ ਜੀ, ਹੁਣ ਅਸੀਂ ਆਮਲੇਟ ਇੰਜੋਏ ਕਰਦੇ ਹਾਂ ਤੁਹਾਡੀ ਗੱਲ ਦਾ ਜਵਾਬ ਦਿੰਦੇ ਹੋਏ।
ਚੱਲ।
ਕਾਹਦੀ ਦਵਾਈ ਡੈਡੀ?
ਹੈਂ?
ਕਾਹਦੀ ਦਵਾਈ ਆ?
ਕੈਸਟਰੋਲ ਦੀ।
ਤੇ ਇਹਦੇ ਵਿੱਚ ਡੈਡੀ ਕਾਫੀ ਕੁਝ ਪਾਇਆ ਹਨਾ। ਇਹ ਤਾਂ ਡੈਡੀ ਆਪਾਂ ਊਂ ਵੀ ਜੇ ਬੰਦਾ ਐਪਲ ਖਾਵੇ, ਅਦਰਕ ਪਾ ਲੇ ਹਨਾ, ਨਿੰਬੂ ਹੋ ਗਿਆ, ਲਸਣ, ਅਨਾਰ ਹੋ ਗਿਆ ਡੈਡੀ, ਮਿਸ਼ਰਣ ਤਾਂ ਕਾਫੀ ਹੈ ਡੈਡੀ। ਫਰਕ ਪਏ ਤੋਂ ਲੱਗਦਾ ਹਨਾ ਕਿ ਨਹੀਂ?
ਕਾਫੀ ਹੈ।
ਫਰਕ ਪਏ ਦੀ ਗੱਲ ਆ, ਮਿਸ਼ਰਣ ਤਾਂ ਕਾਫੀ ਆ ਦਵਾਈ 'ਚ। ਫਰਕ ਪਏ ਦੀ ਗੱਲ ਆ, ਮਿਸ਼ਰਣ ਤਾਂ ਕਾਫੀ ਆ।
ਪਾਉ ਫਰਕ ਭਾਈ।
ਹੂੰ।
ਜੇ ਮੇਰੇ ਗੋਡੇ ਗਿੱਟੇ ਹਟ ਜਾਣ।
ਹੈਂ?
ਜੇ ਮੈਂ ਕਹਤਾ ਵੀ ਜੀ ਗੋਡੇ ਗਿੱਟੇ ਦੁਖਦੇ ਆ, ਵੀ ਕੋਈ ਨੁਸਖਾ ਦੱਸੋ ਡੈਡੀ, ਇੰਨੇ ਕਮੈਂਟ ਆਉਣਗੇ, ਆਂਟੀ ਜੀ ਤੁਸੀਂ ਆਹ ਕਰ ਲਿਆ ਕਰੋ, ਆਂਟੀ ਜੀ ਤੁਸੀਂ ਆਹ ਕਰ ਲਿਆ ਕਰੋ। ਅਰੇ ਬੜੇ ਹਰਾਮੀ ਹੋ ਭਾਈ।
ਉਹ ਲੈ ਕੇ ਜਾਣਾ ਨਾਲ।
ਲੋ ਬਈ, ਤਿਆਰ ਸ਼ਿਆਰ ਹੋ ਕੇ ਸਾਰਾ ਸਮਾਨ ਰੱਖ ਲਿਆ ਡੱਡੀ 'ਚ ਜੁਝਾਰ ਸਿੰਘ ਜੀ।
ਕੋਈ ਵੀ ਕੰਮ ਆ ਮਨ ਵੀ ਮਿਹਨਤ ਭਾਲਦਾ, ਮਿਹਨਤ ਤੇ ਟਾਈਮ ਤੇ ਮੈਂ ਪੰਕਚੁਅਲਿਟੀ ਵੀ ਟਾਈਮ ਤੇ ਜਾਣਾ ਆਪਦੇ ਕੰਮ ਤੇ।
ਕੋਈ ਵੀ ਕੰਮ ਆ, ਹਾਂ ਭਾਈ, ਮਿਹਨਤ ਤੇ ਟਾਈਮ। ਹੂੰ ਹੂੰ। ਪਰ ਆਪਾਂ ਤਾਂ ਟਾਈਮ ਤੇ ਜਾਂਦੇ ਨਹੀਂ, ਪਰ ਆਪਣਾ ਬੰਦਾ ਰੱਖਿਆ ਹੋਇਆ ਉਹ ਵਗ ਜਾਂਦਾ ਹੈਨਾ।
ਲਓ ਬਈ, ਅੱਜ ਕਲੀਅਰ ਆ ਮੌਸਮ, ਧੁੰਦ ਤਾਂ ਹੈ ਨਹੀਂ ਪਰ ਧੁੱਪ ਵੀ ਨਹੀਂ ਨਿਕਲਣੀ ਮੈਨੂੰ ਲੱਗਦਾ, ਬੱਦਲਵਾਈ ਜੀ ਲੱਗਦੀ ਹੈ ਹਨਾ। ਧੁੰਦ ਹੈ ਨਹੀਂ ਪਰ ਧੁੱਪ ਵੀ ਨਹੀਂ ਨਿਕਲਣੀ ਅੱਜ ਦੀ। ਅੱਜ ਦੀ ਤਾਜ਼ਾ ਖਬਰ, ਅੱਜ ਬਰਨਾਲੇ ਸ਼ਹਿਰ ਦੇ ਵਿੱਚ ਧੁੰਦ ਨਹੀਂ ਹੈ, ਪਰ ਮੈਨੂੰ ਲੱਗਦਾ ਹੈ ਕਿ ਮੌਜੂਦਾ ਹਾਲਾਤ ਬੋਲ ਰਹੇ ਨੇ ਕਿ ਧੁੱਪ ਵੀ ਨਹੀਂ ਨਿਕਲੂ, ਨਹੀਂ ਨਿਕਲੂ। ਲਓ ਬਈ, ਸਤਨਾਮ ਸ਼੍ਰੀ ਵਾਹਿਗੁਰੂ, ਪਹੁੰਚ ਗਏ ਬੱਚੇ। ਅਜੇ ਲੰਗਰ ਲੱਗਿਆ ਨਹੀਂ ਹੈਗਾ, ਠੀਕ ਹੈ, ਲੱਗੂਗਾ ਜ਼ਰੂਰ। ਤੇ ਆਪਾਂ ਸਾਰਿਆਂ ਨੇ ਪੂਰੀਆਂ ਖਾ ਖਾ ਕੇ ਮੋਟੇ ਹੋ ਜਾਣਾ। ਹਾਂ, ਰੋਟੀ ਖਾ ਕੇ ਨਹੀਂ ਆਈ ਮੈਂ ਵੀ, ਇਹ ਪੂਰੀਆਂ ਖਾਵਾਂਗੇ ਅੱਜ, ਫਿਰ ਖਾਧੀ ਨਹੀਂ ਜਾਂਦੀ ਪੂਰੀ ਦਾ, ਫਿਰ ਮਜ਼ਾ ਨਹੀਂ ਆਉਂਦਾ ਕਿ ਨਹੀਂ?
ਖੜ ਤੋਂ ਯਾਰ।
ਲੈ ਬਈ, ਤੇਰਾ ਵੀਰਾ ਸੁਨੇਹਾ ਲਿਆਇਆ ਪੂਰੀਆਂ ਦਾ, ਭਾਜੋ ਜਾਓ।
ਮੈਂ ਤਾਂ ਜਾਣੀ ਚੰਗਾ ਦੀਦੀ।
ਮੇਰੀ ਗੱਲ ਸੁਣ ਵੀਰਪਾਲ, ਮੈਂ ਤੈਨੂੰ ਸਮਝਾਉਣੀ ਆ ਕੰਮ ਉਰੇ ਆ।
ਕੋਸਾ ਕਰਕੇ ਲਿਆਉਂਦੀ ਦੀ।
ਕੋਸਾ ਕਰ ਲੈ ਪੁੱਤ।
ਆਜੋ ਸੰਗਤੇ, ਬਹੁਤ ਸਿਰਾ ਕੰਮ ਕਰਿਆ ਪਿਆ।
ਦੀਦੀ, ਦੀਦੀ, ਸਿਰਾ ਲੱਗਿਆ ਪਿਆ।
ਕੀ ਸਿਰਾ ਲੱਗਿਆ ਪਿਆ?
ਗਾਜਰਾਂ ਦਾ ਅਚਾਰ ਵੀ ਬਹੁਤ ਸਵਾਦ ਆ,
ਗਾਜਰਾਂ ਦਾ ਅਚਾਰ ਦੇਖਿਓ ਤੁਸੀਂ।
ਬੜਾ ਸਵਾਦ ਆ।
ਖਾ ਕੇ ਦੇਖੋ ਯਾਰ।
ਅਸੀਂ ਤਾਂ ਭੈਣ ਭਰਾ ਗਰਮ ਗਰਮ ਖਾਏ ਉੱਥੇ।
ਤੇ ਆ ਖੀਰ ਕਸਟਰਡ ਦੀ ਤਾਂ ਥੋੜੇ ਹੀ ਲੈ ਕੇ ਆਏ ਹੋ ਤੁਸੀਂ।
ਚਾਹ ਲਿਆਓ ਹੁਣ। ਇਹ ਮਿੱਠਾ ਲਿਆਵਾਂਗੇ, ਕੋਈ ਨਹੀਂ। ਇਹ ਤਾਂ ਸਾਡਾ ਹੀ ਆ, ਅਸੀਂ ਤਾਂ ਤੁਹਾਡੇ ਵਾਸਤੇ ਪਵਾ ਕੇ ਲੈ ਕੇ ਆਏ ਆ।
ਹੂੰ ਮੈਂ ਕਿਹੜਾ ਖੀਰ ਪਵਾ ਕੇ ਲਈ
ਖੀਰ ਕਸਟਰਡ ਵਾਲੀ ਆ।
ਮੈਨੂੰ ਟੀਫਨ ਦੇ ਦਿਓ ਕੋਈ, ਟੀਫਨ ਪਵਾ ਲਿਆਉਂਦੇ ਆ।
ਡੋਲੂ ਡੋਲੂ ਲੈ ਜਾ, ਡੋਲੂ ਅੰਦਰ ਅੰਦਰ ਕੇਟਲੀ ਪਈ ਆ ਉੱਪਰ, ਕੇਟਲੀ ਪਈ ਆ ਆਪਣੀ, ਉਹ ਲੈ ਜਾ। ਮੇਰੀ ਗੱਲ ਮੰਨੋ,
ਨਾ ਮਾਨਤਾ ਉਹ ਤਾਂ ਕਹਿੰਦੇ ਅੰਦਰ ਬਹਿ ਕੇ ਖਾਓ।
ਕੁਰਸੀਆਂ ਲੱਗੀਆਂ ਹੋਣਗੀਆਂ।
ਕੇਨੀ ਚ ਪਵਾ ਲਿਓ। ਮੈਂ ਫੜਾ ਕੇਨੀ ਫੜਾ ਦੇ।
ਠੀਕ ਹੈ, ਠੀਕ ਹੈ,
ਕੇਨੀ ਚ ਨਿਕਲਣੀ ਨਹੀਂ, ਡੱਬਾ ਦੇ ਦੇ ਕੋਈ।
ਡੱਬਾ ਹੀ ਪਿਆ ਹੂ। ਚਾਹ ਲੈ ਜਾ, ਟੋਹ ਤੇ ਦੇ ਟੋਪੀਆ
ਜਮੀ ਸਿਰਾ।
ਆਲਾ ਕੋਈ ਧੱਕਾ ਨਾ
ਤੇ ਕਿ ਨਹੀਂ?
ਆ ਖਾ ਲਓ ਆ ਕੇ ਗਰਮ ਗਰਮ।
ਠੀਕ ਹੈ ਨਾ? ਯਾਰ ਰੋਇਆ ਤੇਰੇ ਪਿੱਛੋਂ ਵੀ, ਤੈਨੂੰ ਨਾਲ ਨਹੀਂ ਲੈ ਕੇ ਗਈ ਪਤਾ।
ਓ ਕਿ ਜੁਝਾਰ, ਤੂੰ ਤਾਂ ਖਾਣਾ ਨੀ, ਤੂੰ ਤਾਂ ਡਾਈਟ ਤੇ ਆ ਖੰਡ। ਮੇਰੇ ਤਾਂ ਸਰਦਾ ਨਹੀਂ, ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਈ ਸੀ ਘਰੋਂ।
ਗਰਮਾ ਗਰਮਾ ਖਾ ਲਓ ਯਾਰ, ਉਹ ਗਰਮਾ ਗਰਮਾ।
ਅੱਜ ਤਾਂ ਮੈਂ ਵੀ ਨਹੀਂ ਖਾ ਕੇ ਆਈ ਰੋਟੀ। ਤੇ ਖੰਡ ਘਿਓ ਖਾ ਕੇ
ਆ ਇਹਦੇ ਚੰਗਾ ਕੰਮ ਆ ਹਨਾ।
ਝੂਟੇ। ਮੰਮੀ, ਇੱਕ ਹੋਰ ਕਿਹੜਾ ਹੁੰਦਾ, ਹੋਰ ਕਿਹੜੀ ਪੋਇਮ ਹੁੰਦੀ ਹੈ?
ਖੰਡ ਕਿਉਂ ਖੰਡ
ਝੂਟੇ ਮਾਟੇ ਦੀ ਕੀ ਹੁੰਦੀ ਆ? ਲੋ ਵੀ, ਆਹ ਸੂਟ ਜਿਹੜਾ ਆਪਾਂ ਰੈਡੀ ਕੀਤਾ ਸੀਗਾ, ਠੀਕ ਹੈ, ਇਹਦੀ ਮੈਂ ਤੁਹਾਨੂੰ ਡਿਟੇਲ ਦੇ ਦਾਂ ਪ੍ਰੋਪਰ ਡੰਮੀ ਦੇ ਪਾ ਕੇ ਹਨਾ, ਫਿਰ ਆਪਾਂ ਇਹਦਾ ਜਿਹੜਾ ਉਹ ਕਰਨਾਗਾ ਡਿਸਪੈਚ ਫਿਰ ਕਰ ਦਾਂਗੇ। ਲੋ ਵੀ, ਰਿੱਕੀ ਨੇ ਫੜਨੇ ਸੀ ਆਪਦੇ ਬੂਟ ਬੱਸ ਤੋਂ, ਬੂਟ ਫੜ ਲਏ ਆ।
ਮੈਂ ਦੋਏ
ਹਾਂਜੀ ਬਈ, ਰਿੱਕੀ ਨੇ ਫੜਨੇ ਸੀ ਆਪਦੇ ਬੂਟ,
ਸਲੀਪਰ ਫੜਨੇ ਸੀ, ਬੂਟ ਬੂਟ।
ਸਲੀਪਰ ਤੇ ਚੱਪਲਾਂ ਫੜ ਲਈਆਂ ਬੱਸ ਤੋਂ।
ਹੂੰ
ਤੇ ਹੁਣ ਮੇਰਾ ਡਾਈ ਵਾਲਾ ਕੰਮ ਕਰਨਾ ਆਪਾਂ, ਫਿਰ ਆਪਾਂ ਦੁੱਧ ਫੜਾਂਗੇ, ਫਿਰ ਦੁੱਧ ਫੜ ਕੇ ਦੁਕਾਨ ਤੋਂ ਫਿਰ ਆਪਾਂ ਜਾਵਾਂਗੇ ਬੁਟੀਕ ਤੇ।
ਹੂੰ ਹੂੰ ਹੂੰ।
ਲਓ ਵੀ ਮਿੱਤਰੋ।
ਲਓ ਬਈ, ਚੂਰੀ ਲੈ ਕੇ ਆਇਆ ਰਿੱਕੀ ਗੁੜ ਵਾਲੀ।
ਹਾਂ।
ਇੱਥੇ ਨਵਾਂ ਖੁੱਲਿਆ ਗਾ ਸਟੋਰ।
ਚਾਏ ਚੂਰੀ ਠੇਕਾ।
ਕੇਸੀ ਰੋਡ ਤੇ ਆ ਚਾय ਚੂਰੀ ਠੇਕਾ।
ਬਬਲ ਕੇਕਰੀ ਕੋਲੇ।
ਜਰੂਰ ਵਿਜ਼ਿਟ ਕਰਿਓ ਤੁਸੀਂ।
ਸੋ ਮੈਂ ਖਾ ਕੇ ਹੁਣੀ ਸਵਾਦ ਦੱਸ ਦਿੰਦਾ 1 ਮਿੰਟ ਦੇ ਅੰਦਰ ਅੰਦਰ।
ਹੁਣੀ ਤੁਹਾਨੂੰ ਜੈਨੂਇਨ ਰਿਵਿਊ ਦੇ ਦੂ ਰਿੱਕੀ।
ਘੈਂਟ ਆ ਬਈ।
ਘੈਂਟ, ਵਿਜ਼ਿਟ ਕਰਕੇ ਖਾ ਕੇ ਜਾਵਾਂਗੇ ਕਦੇ ਚਾਹ ਨਾਲ।
ਜਿਹੇ ਜਿਹੀ ਆਪਾਂ ਘਰੇ ਬਣਾਉਣੇ ਆ।
ਕੀ ਬਾਤ ਹੈ। ਲਓ ਬਾਈ, ਜਰੂਰ ਵਿਜ਼ਿਟ ਕਰਿਓ ਬਾਈ।
ਬਰਨਾਲੇ ਕੇਸੀ ਰੋਡ ਤੇ ਬਬਲ ਕੇਕਰੀ ਕੋਲੇ।
ਠੀਕ ਹੈ ਜੀ, ਚਲਿਏ ਹੁਣ ਆਪਾਂ, ਮੀਂਹ ਪੈਣ ਲੱਗ ਗਿਆ।
ਚਲੋ।
ਬਾਰਿਸ਼ ਕਾ ਮੌਸਮ ਹੈ ਮੈਨੂੰ ਵੀ ਛੱਡ ਦਿਓ ਪਲੀਜ਼। ਲਓ ਬਈ, ਪਾਓ ਡੰਮੀ ਦੇ ਆ ਕਮੀਜ਼।
ਉਹ ਚਲੋ।
ਰੌਣਕਾਂ ਲੱਗੀਆਂ ਪਈਆਂ ਨੇ ਬੱਚਿਆਂ ਨਾਲ ਪੂਰੀਆਂ।
ਯਾਰ ਕੋਕੋ ਮੈਲਨ ਆਓ ਮੇਰੇ ਪੁੱਤ।
ਦੇਖੀ ਦੇਖੀ, ਝਾਕਿਆ ਤੇਰੇ ਬੰਨੀ ਰਿੱਕੀ ਉਹਦੀ ਵੀ ਕੋਕੋ ਮੈਲਨ ਲਾਵਾਂ ਤੈਨੂੰ, ਉਹ ਤੇਰੇ ਵੀਰੇ ਨੇ ਕਿਹਾ। ਦੇਖ ਲੈ, ਸਮੋਸਾ ਲੈ ਲਿਆ ਚੱਕ ਕੇ। ਆਹ ਕਹਿੰਦੇ ਹੁੰਦੇ ਆ, ਜਦੋਂ ਰੱਬ ਬਾਹਲਾ ਹੀ ਮਿਹਰਬਾਨ ਹੋਵੇ ਨਾ, ਜਦੋਂ ਨੀਤਾਂ ਸਿੱਧੀਆਂ ਹੋਣ ਨਾ, ਤਾਂ ਕਹਿੰਦੇ ਆ ਬਈ ਨੀਤਾਂ ਨੂੰ ਹੀ ਚੱਪਲਾਂ ਹੁੰਦੀਆਂ ਨੇ। ਰਿੱਕੀ ਨੇ ਭਾਈ ਮਲੇਰਕੋਟਲਿਓਂ ਆਪਦੇ ਵਾਸਤੇ ਚੱਪਲਾਂ ਬਣਵਾਈਆਂ ਸੀ 1100 ਰੁਪਇਆ ਦੇ ਕੇ ਕੁੜਤੇ ਪਜਾਮੇ ਨਾਲ।
ਕੁੜਤੇ ਪਜਾਮੇ ਨੂੰ
ਮੇਰੀ ਸੀਗੀ ਫੁੱਲ ਨੀਤ ਇਹਨਾਂ 'ਚ, ਨੀਤਾਂ ਨੂੰ ਮੁਰਾਦਾਂ ਐ ਲੱਗਦੀਆਂ ਨੇ ਵੀਰਪਾਲ।
ਉਹਨਾਂ ਨੇ ਛੋਟੀਆਂ ਬਣਾਤੀਆਂ।
ਉੱਥੇ ਤਾਂ ਮੈਂ ਐ ਕਿਹਾ, ਮੈਂ ਕਿਹਾ ਕਾਹਨੂੰ, ਉਹਨਾਂ ਨੇ ਸਾਈਜ਼ ਹੀ ਛੋਟਾ ਭੇਜਤਾ ਰਿੱਕੀ ਵਾਸਤੇ। ਆਹ ਚੱਕੋ ਫਿਰ, ਆ ਗਿਆ ਮੈਚ, ਆ ਗਿਆ ਮੈਚ, ਬਣ ਗਈ ਗੱਲ, ਮੇਰਾ ਤਾਂ ਬਣ ਗਿਆ ਮੇਲਾ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀਆਂ ਲੱਗ ਰਹੀਆਂ ਨੇ ਚੱਪਲਾਂ, ਠੀਕ ਹੈ? ਜ਼ਰੂਰ ਦੱਸਿਓ ਕਮੈਂਟ ਕਰਕੇ ਮੈਨੂੰ।
ਸੋਹਣੀਆਂ ਬਹੁਤ ਨੇ, ਹੋਰ ਗੱਲ ਇਹ ਕਾਲੀਆਂ ਕਾਲੀਆਂ ਨੇ
Thank you, thank you so much ਮੇਰੇ ਹੱਸ ਫਰੈਂਡ, ਹੱਸ friend, thank you so much.
ਹਨਾ। ਤੇ ਵੀਹ ਭਲਾ ਇੰਨੇ ਦੀ ਬਣੀ ਆ।
1100 ਦੀ ਬਣੀ ਆ।
ਵਧੀਆ ਗਾ, ਓਕੇ।
ਟੁੱਟਣੀਆਂ ਟੱਟਣੀਆਂ ਨਹੀਂ ਮੈਨੂੰ ਲੱਗਦਾ ਇਹ। ਇੱਧਰ ਆ ਸਾਡੀ ਦਮਨ ਦੇ ਬੂਟ ਬਣਵਾਏ ਸੀ।
ਮੈਂ ਤਾਂ ਵੀਰੇ ਨੂੰ ਪਹਿਲਾਂ ਹੀ ਕਹਤੀ ਸੀ ਵੀ ਸੋਹਣੇ ਲੱਗਦੇ ਸੀ। ਮੈਂ ਤਾਂ ਵੀਰੇ ਨੂੰ ਪਹਿਲਾਂ ਹੀ ਕਹਤੀ ਸੀ ਬਹੁਤ ਸੋਹਣੀਆਂ ਨੇ ਚੱਪਲਾਂ।
ਲੋ ਬਾਈ ਗਾਇਸ ਵੀਰੇ, ਆਪਾਂ ਕਰ ਲਈ ਡਰੈਸ ਰੈਡੀ, ਠੀਕ ਹੈ। ਇਹ ਲਹਿੰਗਾ ਤੁਸੀਂ ਦੇਖਿਆ ਹੋਣਾ ਮੇਰੇ ਪੇਜ ਤੇ ਪਾਇਆ ਹੋਇਆ, ਉਹਦੇ ਨਾਲ ਦਾ ਇਹ ਕਿਸੇ ਨੇ, ਠੀਕ ਆ, ਜਿਹੜੀ ਸਕਰਟ ਆ ਉਹ ਪਲੇਨ ਰਖਵਾਈ ਸੀਗੀ, ਠੀਕ ਹੈ। ਨੀਚੇ ਉਹੀ ਲੈਸ ਆ, ਠੀਕ ਹੈ, ਜਿਹੜੀ ਆਪਾਂ ਚੁੰਨੀ ਤੇ ਲਗਾਈ ਆ, ਤੇ ਨੈਕ ਤੇ ਵਰਕ ਆ ਗਿਆ ਬਹੁਤ ਸੋਹਣਾ, ਤੇ ਬਾਹਾਂ ਦੇ ਉੱਤੇ ਬਾਹਾਂ ਵੈਲ ਸ਼ੇਪ ਬਣਾਈਆਂ ਨੇ, ਤੇ ਚਾਕਾਂ ਤੇ ਵਰਕ ਆ ਗਿਆ, ਘੇਰੇ ਤੇ ਆ ਗਿਆ, ਠੀਕ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ, ਇਹ ਵਾਲੀ ਡਰੈਸ ਨੂੰ ਕਿਸੇ ਵੀ ਕਲਰ ਦੇ ਵਿੱਚ, ਠੀਕ ਹੈ। ਕਿਸੇ ਨੇ ਵੀ ਕਰਵਾਉਣੀ ਹੋਈ ਤਾਂ ਮੈਨੂੰ ਆਰਡਰ ਕਰ ਸਕਦੇ ਹੋ ਮੇਰੇ ਕੰਟੈਕਟ ਨੰਬਰ ਤੇ, ਠੀਕ ਹੈ। ਬਾਕੀ ਰਿਵਿਊ ਲੈਣੇ ਆ ਆਪਾਂ ਰਣਵਿੰਦਰ ਸਿਵੀਆ ਜੀ ਦੇ। ਕਿਵੇਂ ਲੱਗੇ ਰਿੱਕੀ, ਕਿਵੇਂ ਲੱਗੇ ਮੈਮ?
ਬਹੁਤ ਸੋਹਣਾ ਜੀ, ਬਹੁਤ ਸੋਹਣਾ।
Thank you so much.
ਲਓ ਬਈ, ਗੱਡੀ 'ਚ ਪਵਾ ਲਿਆ ਤੇਲ, ਠੀਕ ਹੈ, ਤੇ ਮੂੰਗਫਲੀ ਖਾ ਖਾ ਕੇ ਲਗਾਤਾ ਢੇਰ। ਰਿੱਕੀ ਕਹਿੰਦੇ ਤੂੰ ਮੇਰੀ ਗੱਡੀ ਖਰਾਬ ਕਰ ਦਿੰਨੀ ਆ ਹਰ ਵਾਰ। ਕਿੰਨਾ ਟਾਈਮ ਹੋ ਗਿਆ ਰਿੱਕੇ? ਕਿੰਨਾ ਟਾਈਮ ਹੋ ਗਿਆ ਬੇਟੇ?
ਟਾਈਮ ਹੋ ਗਿਆ ਬਾਬਾ।
7:03।
16, 6:15 ਹੋ ਗਏ।
6:15 ਹੋ ਗਏ ਬਾਈ, 6:15 ਹੀ, ਇੰਨਾ ਹਨੇਰਾ ਹੋ ਗਿਆ। ਦੇਖ ਲਓ, ਅੱਜ ਤਾਂ ਮੀਂਹ ਪਈ ਜਾਂਦਾ ਤੜਕੇ ਦਾ। ਕਿਹਦੇ ਕਿਹਦੇ ਸ਼ਹਿਰ ਮੀਂਹ ਹੈ? ਸਾਡੇ ਸ਼ਹਿਰ ਬਹੁਤ ਮੀਂਹ ਹੈ ਅੱਜ। ਲਓ ਵੀ, ਜੁਝਾਰ ਸਿੰਘ ਜੀ ਸੌਂ ਗਏ, ਉਧਰ ਰਣਵਿੰਦਰ ਸਿੰਘ ਜੀ ਆ ਗਏ। ਹੈਲੋ ਮੰਮੀ, ਕੀ ਮੈਂ ਕਿਹਾ ਆਲੂ
ਚੱਲਦੇ
ਮੈਂ ਬਣਾ ਦਿੰਦੀ ਹਾਂ। ਰਿੱਕੀ, ਠੰਡ ਆ ਓਏ, ਮੈਂ ਬਣਾ ਦਿੰਦੀ ਆ।
ਆ ਜਾਓ। ਉਰੇ ਆਟਾ ਤੁਹਾਡਾ ਗੁੰਨਿਆ ਪਿਆ ਵਾ, ਕਣਕ ਦਾ ਆਟਾ।
ਆ ਪਾਤਾ ਆਪਾਂ ਚੁੰਨੀਆਂ ਡਾਈ ਕਰਨੀਆਂ ਆਪਾਂ ਪਾਤੀਆਂ। ਮੰਮੀ ਅੱਜ ਕਰਕੇ ਆਇਆ ਸ਼ਾਪਿੰਗ ਸਾਡੇ। ਮੰਮੀ ਦਿਖਾਉਣਗੇ ਹੁਣ ਆਪਦੀ ਕੀਤੀ ਹੋਈ ਸ਼ਾਪਿੰਗ।
ਹੂੰ।
ਇਹ ਲਓ ਵੀ, ਕੱਢ ਲਿਆ ਬਈ।
ਇੱਕ ਤਾਂ ਮੈਂ ਆ ਲਿਆ ਨਹੀਂ ਖੱਬਾ
ਉਹ ਸਮਾਨ ਬਹੁਤ ਕਿੱਥੇ?
ਇਹ ਚੱਕਦੀ ਹੁੰਦੀ ਮੈਂ।
ਅਹੀਂ ਹੈ ਫਿਰ ਮੰਮੀ ਦਾ।
ਆ ਤਾਂ ਮਰਾਸਣ ਨੇ ਲਿਆ ਤਾ ਨਹੀਂ ਨਾ, ਸੁਨੇਹੇ ਤੇ ਸੁਨੇਹਾ ਦੇਈ ਜਾਂਦੇ ਆ, ਕਹਿੰਦੀ ਮੈਂ
ਬਹੁਤ ਵਧੀਆ, ਵਧੀਆ।
ਆਹ ਨਾਲ ਸ਼ਾਲ ਲਿਆਂਦਾ ਹੈ ਨਾ।
ਹਾਂ,
ਚਲੋ ਵਧੀਆ, ਬਹੁਤ ਸੋਹਣਾ ਗਾ ਮੰਮੀ ਲੋਹੜੀ ਦਾ।
ਆ ਲਿਆ ਤਾਂ ਕੰਮ ਵਾਲੀ ਦਾ, ਗੋਹੇ ਕੂੜੇ ਵਾਲੀ ਦਾ।
ਬਹੁਤ ਵਧੀਆ।
ਬਹੁਤ ਸੋਹਣਾ ਮੰਮੀ ਆ ਵੀ ਬਹੁਤ।
ਇਹ ਤਾਂ ਮੈਨੂੰ ਬਾਹਲਾ ਪਸੰਦ ਆਇਆ ਸੀ। ਤੇਰਾ ਪਿਓ ਕਹਿੰਦਾ ਕਿ ਜੇ ਦੇਣਾ ਤਾਂ ਕਹਿੰਦਾ ਚੱਜ ਦਾ ਹੀ ਦੇ।
ਆਹ ਸਟਾਲ ਸੂਟ ਆ।
ਚੱਲ ਫਿਰ ਚੱਲ।
ਦੇਣੇ ਦਾ ਚੱਜ ਦੇ ਦੇ, ਸਹੀ ਗੱਲ ਆ।
ਆ ਤਾਂ ਦਿੱਤਾ ਵਿੱਚੇ ਸੌਲ
ਚੱਲ ਹਾਂ।
ਹੂੰ ਹੂੰ 1000 ਰੁਪਏ ਦਾ ਆਹ।
ਵਿੱਚੇ ਸੂਟ 1000 ਰੁਪਏ ਦਾ।
ਹੂੰ।
ਆਹ ਉਹ ਕਹਿੰਦੇ ਸੀ 1100 ਦਾ ਵੇਚਿਆ।
ਹਾਂ।
ਕਹਿੰਦੇ ਪੀਸ ਰਹਿ ਗਏ ਦੋ, ਇੱਕ ਗੂੜਾ ਰੰਗ ਸੀ, ਇੱਕ ਆਹ ਸੀ।
ਹੂੰ ਹੂੰ
ਖੋਲ ਕੇ ਦੇਖ ਇਹਨੂੰ।
ਚੱਲ ਨਹੀਂ, ਵਧੀਆ, ਮੈਂ ਦੇਖਿਆ ਪਿਆ ਹਾਂ।
ਹੂੰ।
ਤੇ ਕਹਿੰਦਾ ਵੀ ਤੁਹਾਨੂੰ 700 ਦਾ ਲਾ ਦਾਂਗੇ।
ਕਿਆ ਬਾਤ ਹੈ, ਮੰਮੀ ਦਾ ਮੇਲਾ ਲੁੱਟ ਲਿਆ।
ਚੱਲ।
ਵਧੀਆ।
ਠੀਕ ਹੈ, ਬਹੁਤ
ਚੱਲ।
ਮੈਂ ਕਿਹਾ ਮੂੰਹ ਤੇ ਪਾਉਣ ਵਾਲਾ ਹੈ।
ਸੋਹਣਾ। ਹਾਂ, ਵਧੀਆ ਮੰਮੀ, ਬਹੁਤ ਸੋਹਣੀ ਆ।
ਉਹਨੂੰ ਕੱਲ੍ਹ ਨੂੰ ਸੱਦ ਕੇ ਨਾ ਮੈਂ ਕਿਹਾ ਦੇ ਦੂੰ, ਆਹ ਲੋਹੜੀ ਵਾਲੇ ਦਿਨ ਦੇ ਦੂੰ ਆ।
ਹਾਂ ਹਾਂ।
ਚੱਲ।
ਠੀਕ ਹੈ।
ਹੂੰ। ਕਿੰਨੇ ਦੀ?
ਲਓ ਬਈ, ਇਹ ਲਿਆਈ ਆ ਮੰਮੀ ਰਕਾਬੀ ਆਪਦੀ।
ਕਿੰਨੇ ਦੀ?
ਮੰਮੀ ਆਈ ਵਾਰ ਸੇਮ ਚੀਜ਼ ਹੀ
600।
ਕਿੱਥੋਂ ਲੈਂਦੀ ਇਹ?
ਲਿਆਉਂਦੀ ਆ।
600 ਦੀ। ਫਿਰ ਮੈਂ ਪੁੱਤ ਦੂਜੀਆਂ ਮੇਰੇ ਹੈਂ, ਉੱਥੇ ਉੱਚਾ ਜਿਹਾ ਉੱਚੀ ਜਿਹੀ ਦੁਕਾਨ ਹੈ ਇੱਕ।
ਕਿਤੋਂ, ਕਿਹੜੇ ਤੋਂ ਲੈਂਦੀ ਇਹ? ਅੱਛਾ, ਸੋਹਣੀ।
ਠੀਕ ਹੈ।
ਹੂੰ।
ਫਿਰ ਮੈਂ ਕਾਲਾ ਰੰਗ ਆਈ ਵਾਰੀ ਪਾ ਲੈਣੀ, ਕਹਿੰਦੇ ਕੌਫੀ ਜਿਹਾ ਲੈ ਲਾ।
ਹੂੰ, ਬਹੁਤ ਸੋਹਣੀ ਆ। ਹਾਂ, ਨਹੀਂ ਬਹੁਤ ਸੋਹਣਾ ਮੰਮੀ। ਲੈ ਮੰਮੀ, ਹੋਰ
ਬਸ ਹੋਰ ਕੀ।
ਕੋਟੀ।
ਹੋਰ ਵੀ ਲਈ ਹੂੰ ਮੰਮੀ ਕੁਛ?
ਕੋਟੀ ਲਿਆਈ, ਹਾਂ, ਹੋ ਗਈ ਹੈ।
ਦਿਖਾ, ਪਾ ਕੇ ਦਿਖਾ ਮੰਮੀ। ਲੈ ਚੱਲ ਊਂ ਦਿਖਾ ਦੇ, ਚੱਲ ਊਂ ਦਿਖਾ ਦੇ ਮੰਮੀ।
ਬਸ। ਲੈ।
ਇਹ ਲਓ ਬਈ,
ਸੋਹਣੀ।
ਵਨ ਐਂਡ ਓਨਲੀ ਯੋਗੀ ਦੀ ਹੱਟੀ।
ਕਿੰਨੇ ਦਿੱਤੀ ਮੈਂ ਇਹ?
700 ਦੀ।
ਠੀਕ ਆ, ਸੋਹਣੀ।
ਹੂੰ, ਬਹੁਤ ਸੋਹਣੀ ਹੈ ਮੰਮੀ।
ਚਲ ਹੁਣ ਰੋਟੀ ਲਾ।
ਲਓ ਬਈ, ਇੱਕ ਮੰਮੀ ਲਈ ਸ਼ਾਲ।
ਹੈਂ, ਠੀਕ ਹੈ।
ਵਾਹ ਮੰਮੀ, ਬਹੁਤ ਸੋਹਣਾ,
ਸੋਹਣਾ ਮੇਰੇ ਕਾਲੇ ਚ ਜੀ ਸੀ।
ਬਹੁਤ ਸੋਹਣਾ ਗਾ। ਰਿੱਕੀ, ਰਿੱਕੀ, ਕਹਿੰਦੀਆਂ ਸਹੇਲੀਆਂ ਕਿ ਜੀਜੂ ਕਰਦਾ, ਮੈਂ ਕਿਹਾ ਦੁਖੀ ਕਰਦਾ ਕਿ ਸਵਾਹ ਕਰਦਾ। ਆਜੋ ਮੇਰੀਆਂ ਸਹੇਲੀਆਂ ਦੇ ਜੀਜੂ ਜੀ, ਰੋਟੀ ਖਾ ਲਓ, ਆਜੋ। ਦੇਖੋ ਬਈ, ਮੀਂਹ ਮੀਂਹ ਪੈ ਗਿਆ ਪੂਰਾ। ਅੱਜ ਸਾਰਾ ਦਿਨ ਮੀਂਹ ਨਹੀਂ ਹਟਿਆ। ਡੈਡੀ ਰਾਲੇ ਨੇ ਲੋਕ, ਆਪਾਂ ਆ ਗਏ ਰਸੋਈ 'ਚ। ਠੀਕ ਆ, ਮੰਮੀ ਨੂੰ ਆਖਿਆ ਠੰਡ ਬਹੁਤ ਆ ਮੰਮੀ, ਮੈਂ ਕਿਹਾ ਰੋਟੀ ਮੈਂ ਲਾ ਦਿੰਦੀ ਹਾਂ।
ਜਰਾ ਕਿੱਥੇ ਲਾਊਗਾ ਉਰੇ ਜੀ ਉਰੇ।
ਹਾਂਜੀ ਬਈ, ਤੇ ਰਾਤ ਆਪਾਂ ਹੋ ਗਏ ਸੀ ਬਹੁਤ ਜ਼ਿਆਦਾ ਲੇਟ। ਮੰਮੀ ਵਰਗੇ ਦੇਖ ਰਹੇ ਸੀ ਮੈਚ ਤੇ ਜੁਝਾਰ ਬਹੁਤ ਤੰਗ ਕਰ ਰਿਹਾ ਸੀ। ਫਿਰ ਮੈਂ ਇਹਨੂੰ ਲੱਗ ਗਈ ਸੀ ਸਵਾਉਣ ਤੇ ਮੈਂ ਕਿਹਾ ਚੱਲ ਮੈਂ ਇਹਨੂੰ ਸਵਾ ਦਿੰਨੀ ਆ, ਹਨਾ, ਸਵਾ ਕੇ ਵੀ ਫਿਰ ਤੁਹਾਡੇ ਨਾਲ ਗੱਲਬਾਤ ਕਰੂੰ, ਪਰ ਰਾਤ ਟਾਈਮ ਨਹੀਂ ਲੱਗਿਆ।
ਇਹ ਤਾਂ ਹੈ ਨਹੀਂ, ਚੱਲ ਬਾਹਰ ਪਾਉਣੀ।
ਚਲੋ ਉਹੀ ਗੱਲਬਾਤ ਆਪਾਂ ਹੁਣ ਕਰਦੇ ਹਾਂ। ਦੋ ਤਿੰਨ ਕੁਐਸਚਨ ਸੀਗੇ ਕੁੜੀਆਂ ਦੇ, ਹਨਾ। ਤੇ ਇੱਕ ਤਾਂ ਕੁੜੀ ਨੇ ਜਿਵੇਂ ਕਿਹਾ ਸੀਗਾ ਵੀ ਦੀਦੀ ਵੀ ਬੇਬੀ ਪ੍ਰੋਡਕਟ ਤੁਸੀਂ ਕਿਹੜੇ ਕਿਹੜੇ ਯੂਜ਼ ਕਰਦੇ ਹੋ, ਤੇ ਉਹ ਮੈਂ ਤੁਹਾਨੂੰ ਦੱਸਤਾ ਸੀਗਾ ਵੀ ਆਪਾਂ ਬੇਬੀ ਹੱਗ, ਠੀਕ ਹੈ, ਦੇ ਹੀ ਆਲਮੋਸਟ ਯੂਜ਼ ਕਰਦੀ ਹੁੰਦੀ ਆ ਮੈਂ। ਬਾਕੀ ਮੈਂ ਹੁਣ ਖੋਪੇ ਦਾ ਓਰੀਜਨਲ ਆਇਲ ਆ, ਜਿਹੜਾ ਓਰੀਜਨਲ ਤੇਲ ਆ, ਉਹ ਯੂਜ਼ ਕਰਦੀ ਹਾਂ। ਤੇ ਦੂਸਰੀ ਚੀਜ਼ ਬਈ ਇੱਕ ਕੁੜੀ ਨੇ ਪੁੱਛਿਆ ਸੀਗਾ ਵੀ ਦੀਦੀ ਵੀ ਜਿਹੜਾ ਤੁਹਾਡਾ ਯੈਲੋ ਸੂਟ ਆ, ਵੀ ਹੁਣੀ ਤੁਸੀਂ ਸੂਟ ਪਾਇਆ ਸੀ, ਵੀ ਉਹਦਾ ਫੈਬਰਿਕ ਕੀ ਆ। ਵੈਸੇ ਤੁਸੀਂ ਮੈਨੂੰ ਇਸ ਚੀਜ਼ ਤੋਂ ਦੇਖ ਕੇ ਲੱਗਿਆ ਵੀ ਤੁਸੀਂ ਬਲੌਗ ਆ ਜਿਹੜਾ ਉਹ ਪ੍ਰੋਪਰ ਨਹੀਂ ਦੇਖਦੇ, ਕਿਉਂਕਿ ਨਹੀਂ ਤਾਂ ਤੁਹਾਨੂੰ ਪਤਾ ਲੱਗ ਜਾਂਦਾ। ਮੈਂ ਦੱਸਿਆ ਸੀਗਾ ਤੁਹਾਨੂੰ ਪ੍ਰੋਪਰ ਵੀ ਜਿਹੜਾ ਉਹਦਾ ਫੈਬਰਿਕ ਆ ਯੈਲੋ ਸੂਟ ਦਾ, ਉਹ ਹੈਗਾ ਟਸਰ ਸਿਲਕ, ਠੀਕ ਹੈ ਜੀ। ਟਸਰ ਸਿਲਕ ਉਹਦਾ ਫੈਬਰਿਕ ਆ ਤੇ ਜਿਹੜਾ ਉਹਦਾ ਦੁਪੱਟਾ ਗਾ ਉਹ ਔਰਗੈਂਜ਼ਾ ਦਾ ਗਾ। ਉਹਦੇ ਉੱਪਰ ਲੇਸ ਲੱਗੀ ਹੋਈ ਆ, ਜਿਹੜਾ ਉਹਦੇ ਉੱਪਰ ਵਰਕ ਹੋਇਆ ਹੋਇਆ ਗਾ ਉਹ ਮਸ਼ੀਨ ਵਰਕ ਹੋਇਆ ਹੋਇਆ ਗਾ। ਫਿਰ ਇੱਕ ਕੁੜੀ ਦਾ ਕੁਐਸਚਨ ਸੀਗਾ ਵੀ ਦੀਦੀ ਵੀ ਤੁਸੀਂ ਇਹਦਾ ਪ੍ਰਾਈਸ ਦੱਸ ਸਕਦੇ ਹੋ ਤਾਂ ਜ਼ਿਆਦਾ ਬੈਟਰ ਆ। ਵੀਰੇ ਜਿਹੜਾ ਉਹਦਾ ਪ੍ਰਾਈਸ ਆ ਉਹ ਮੈਨੂੰ ਤੁਸੀਂ WhatsApp ਕਰਿਆ ਕਰੋ ਪਲੀਜ਼, ਕਾਲ ਵੀ ਨਹੀਂ, WhatsApp ਕਰ ਦਿਆ ਕਰੋ। WhatsApp 'ਤੇ ਤੁਹਾਨੂੰ ਫੁੱਲ ਡਿਟੇਲ ਮਿਲ ਜੂਗੀ ਵੀ ਕਿਹੜਾ ਫੈਬਰਿਕ ਆ, ਠੀਕ ਹੈ, ਤੇ ਕਿਹੜਾ ਵਰਕ ਹੋਇਆ ਹੋਇਆ, ਕਿਹੜਾ ਦੁਪੱਟਾ ਲੱਗਿਆ ਹੋਇਆ ਗਾ। ਫਿਰ ਤੁਸੀਂ ਇੱਕ ਮੇਰਾ ਗ੍ਰੀਨ ਸੂਟ ਸੀਗਾ ਜਾਗੋ ਵਾਲਾ, ਉਹ ਵੀ ਤੁਸੀਂ ਮੈਨੂੰ ਪੁੱਛਿਆ ਸੀਗਾ ਵੀ ਦੀਦੀ ਉਹਦਾ ਕੀ ਫੈਬਰਿਕ ਆ, ਠੀਕ ਹੈ। ਦੁਪੱਟਾ ਉਹਦਾ ਚਨੂਨ ਸਫੂਨ ਦਾ ਗਾ ਜੀ। ਤੇ ਜਿਹੜਾ ਸੂਟ ਦਾ ਫੈਬਰਿਕ ਆ, ਸੂਟ ਦਾ ਫੈਬਰਿਕ ਹੈਗਾ ਗਾ ਜੀ ਉਹਦਾ ਟਸਰ ਸਿਲਕ। ਟਸਰ ਸਿਲਕ ਤੇ ਖਾਦੀ ਸਿਲਕ ਸਿਮੀਲਰ ਜੀ ਹੁੰਦੇ ਹੈਗੇ, ਬਾਹਲਾ ਫਰਕ ਨਹੀਂ ਹੁੰਦਾ। ਖਾਦੀ 'ਚ ਸ਼ਾਈਨ ਘੱਟ ਹੁੰਦੀ ਆ, ਟਸਰ ਦੇ ਵਿੱਚ ਸ਼ਾਈਨ ਵੱਧ ਹੁੰਦੀ ਹੈ। ਬਸ ਆਹੀ ਇਹਨਾਂ ਦੇ ਵਿੱਚ ਫਰਕ ਹੁੰਦਾ ਗਾ, ਹੋਰ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਠੀਕ ਹੈ। ਤੇ ਬਾਕੀ ਕੁਐਸਚਨ ਸੀਗੇ ਇੱਕ ਕੁੜੀ ਦਾ, ਠੀਕ ਹੈ, ਵੀ ਤੁਸੀਂ ਵੀ ਆਪਦੀ ਮੰਮਾ ਤੋਂ ਕੰਮ ਜ਼ਿਆਦਾ ਕਰਾਉਂਦੇ ਹੋ। ਰਿੱਕੀ ਨੇ ਜਵਾਬ ਦੇਤਾ ਸੀਗਾ ਤੁਹਾਨੂੰ, ਠੀਕ ਹੈ, ਵੀ ਉਹ ਸਾਡਾ ਫੈਮਿਲੀ ਮੈਟਰ ਹੈ ਜੀ, ਤਾਂ ਤੁਹਾਨੂੰ ਜਵਾਬ ਵੀ ਦੇਤਾ ਸੀਗਾ ਉਹਦਾ ਅਸੀਂ ਸਾਰਾ। ਤਾਂ ਉਹ ਮੈਨੂੰ ਲੱਗਦਾ ਵੀ ਹੁਣ ਦੁਬਾਰਾ ਜਵਾਬ ਦੇਣਾ ਸਹੀ ਨਹੀਂ ਲੱਗਦਾ। ਤੇ ਬਾਕੀ ਹੋਰ ਵੀ ਕਾਫੀ ਸਾਰੇ ਕੁਐਸਚਨ ਸੀਗੇ, ਠੀਕ ਹੈ, ਉਹ ਅਜੇ ਮੇਰੇ ਮਾਈਂਡ ਦੇ ਵਿੱਚ ਨਹੀਂ ਹੈਗੇ। ਮੈਂ ਬਲੌਗ ਦੇਖਦੀ ਹਾਂ, ਨੀਚੇ ਤੁਹਾਡੇ ਕੁਐਸਚਨ ਹੋਣਗੇ ਤਾਂ ਮੈਂ ਤੁਹਾਡਾ ਰਿਪਲਾਈ ਕਰੂੰਗੀ। ਬਾਕੀ ਜੁਝਾਰ ਨੂੰ ਸਾਰੇ ਜਣੇ ਬਹੁਤ ਪਿਆਰ ਕਰਦੇ ਨੇ, ਠੀਕ ਆ, thank you so much. ਤੁਸੀਂ ਇਹਨੂੰ ਇੰਨਾ ਪਿਆਰ ਕਰਦੇ ਹੋ, ਇੰਨਾ ਲਾਡ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੋਰ ਮੈਂ ਕੁਐਸਚਨ ਦੇਖਦੀ ਹਾਂ ਤੁਹਾਡੇ ਕਿਹੜੇ ਕਿਹੜੇ ਸੀਗੇ, ਫਿਰ ਮੈਂ ਤੁਹਾਡੇ ਉਹ ਸਾਰੇ ਕੁਐਸਚਨ ਜਿੰਨੇ ਵੀ ਹੈਗੇ ਉਹਨਾਂ ਦਾ ਜਾਂਦੀ ਜਾਂਦੀ ਰਿਪਲਾਈ ਕਰਦੀ।
ਹਾਂਜੀ ਬਈ, ਤੇ ਤੁਸੀਂ ਪੁੱਛਿਆ ਸੀਗਾ ਵੀ ਹੇਅਰ ਤੇ ਆਇਲ ਕਿਹੜਾ ਯੂਜ਼ ਕਰਦੀ ਆ। ਹੇਅਰ ਤੇ ਆਇਲ ਮੈਂ ਯੂਜ਼ ਕਰਦੀ ਹਾਂ ਜੀ ਆਦੀਵਾਸੀ ਹੇਅਰ ਆਇਲ। ਤੇ ਉਹ ਵੈਸੇ ਤਾਂ ਕਾਫੀ ਜਾਣੇ ਪ੍ਰਮੋਸ਼ਨਾਂ ਕਰਕੇ ਆਏ ਉਹਨਾਂ ਦੀ, ਕਾਫੀ ਸਾਰੇ ਇਨਫਲੂਐਂਸਰ, ਕਾਫੀ ਸਾਰੇ ਸੈਲੀਬ੍ਰਿਟੀਜ਼, ਬਟ ਮੈਨੂੰ ਕਿਸੇ ਤੇ ਵੀ ਟਰਸਟ ਨਹੀਂ ਸੀਗਾ, because ਮੈਨੂੰ ਇਦਾਂ ਲੱਗਦਾ ਨਾ ਕੀ ਪਤਾ ਕਿਹੜੇ ਸਹੀ ਨੇ। ਤਾਂ ਜਿਨ੍ਹਾਂ ਦੀ ਸੋਨੂ ਸੂਦ ਨੇ ਕੀਤੀ ਸੀਗੀ ਪ੍ਰਮੋਸ਼ਨ, ਠੀਕ ਆ, ਆਪਾਂ ਮੰਗਵਾਇਆ ਸੀ ਉਹਨਾਂ ਤੋਂ, ਕਿਉਂਕਿ ਮੈਨੂੰ ਉਹ ਬੰਦਾ ਥੋੜਾ ਜਿਹਾ ਟਰਸਟ ਵਾਲਾ ਲੱਗਦਾ, ਤਾਂ ਕਰਕੇ ਮੈਂ ਉਹਨਾਂ ਤੋਂ ਮੰਗਵਾਇਆ ਸੀਗਾ, ਠੀਕ ਆ। ਤੇ ਦੂਸਰੇ ਪਾਸੇ ਜਿਹੜਾ ਇੱਕ ਸੀਗਾ, ਤੁਸੀਂ ਪੁੱਛਿਆ ਵੀ ਯੈਲੋ ਸੂਟ ਦਾ ਪਲਾਜ਼ੋ ਸਰਕੂਲਰ ਪਲਾਜ਼ੋ ਆ, ਨਹੀਂ, ਉਹਦੀ ਸਟ੍ਰੇਟ ਸਲਵਾਰ ਹੈ ਜੀ। ਯੈਲੋ ਸੂਟ ਦੀ ਸਰਕੂਲਰ ਪਲਾਜ਼ੋ ਨਹੀਂ ਹੈਗਾ, ਸਟ੍ਰੇਟ ਸਲਵਾਰ ਬਣੀ ਹੋਈ ਆ। ਤੁਹਾਨੂੰ ਗਲਤਫਹਿਮੀ ਹੋਈ ਹੈ ਵੀ ਉਹ ਸਰਕੂਲਰ ਪਲਾਜ਼ੋ ਆ, ਠੀਕ ਹੈ, ਉਹਦੀ ਹੈਗੀ ਆ ਸਟ੍ਰੇਟ ਸਲਵਾਰ। ਤੇ ਬਾਕੀ ਤੁਸੀਂ ਜੁਝਾਰ ਦਾ ਕਿਹਾ ਸੀਗਾ ਵੀ ਦੀਦੀ ਮੇਰੀ ਬੇਟੀ ਵੀ ਐਂ ਕਰਦੀ ਆ, ਮੈਂ ਕਾਰਟੂਨ ਦਿਖਾਉਣ ਬਾਰੇ ਕਿਹਾ ਸੀ ਵੀ ਆਹ ਦਿਖਾਇਆ ਕਰੋ। ਦੋ ਤਿੰਨ ਕੁਐਸਚਨ ਆਏ ਸੀ ਵੀ ਦੀਦੀ ਅਸੀਂ ਵੀ ਇਹੀ ਕਾਰਟੂਨ ਦਿਖਾਉਣੇ ਆ, ਠੀਕ ਹੈ। ਤਾਂ thank you so ਮੱਚ, ਤੁਸੀਂ ਆਪਣੇ ਬੱਚਿਆਂ ਨੂੰ ਵਧੀਆ, ਠੀਕ ਹੈ, ਦੂਸਰੇ ਕਾਰਟੂਨ ਵੀ ਦੇਖਦੇ ਆ ਬੱਚੇ, ਬਟ ਨਾਲ ਨਾਲ ਆਪਣੀ ਲੈਂਗੁਏਜ ਵਾਲੇ ਵੀ ਦਿਖਾਉਣੇ ਚਾਹੀਦੇ। ਤੇ ਫਿਰ ਤੁਹਾਡਾ ਇੱਕ ਕੁਐਸਚਨ ਸੀਗਾ ਵੀ ਦੀਦੀ ਜਿਹੜੀ ਉਹ ਖੇਡ ਲੈਤੀ ਸੀ ਮੈਂ ਅੜੀਸਰ ਸਾਹਿਬ ਤੋਂ, ਕਹਿੰਦੀ ਸਾਡੇ ਹੀ ਖੇਡ 50 ਰੁਪਏ ਦੀ ਦਿੱਤੀ ਸੀਗੀ, ਆਪਾਂ ਨੂੰ ਦਿੱਤੀ ਸੀਗੀ 100 ਰੁਪਏ ਦੀ, ਉਹਨਾਂ ਨੂੰ ਦਿੱਤੀ ਸੀਗੀ 50 ਰੁਪਏ ਦੀ। ਤੇ ਫਿਰ ਇੱਕ ਕੁਐਸਚਨ ਆਇਆ ਸੀਗਾ ਆਪਾਂ ਨੂੰ, ਇੱਕ ਮਿੰਟ ਜੁਝਾਰ, ਇੱਕ ਕੁਐਸਚਨ ਆਇਆ ਸੀਗਾ ਆਪਾਂ ਨੂੰ ਵੀ ਦੀਦੀ ਵੀ ਤੁਸੀਂ ਜਿਹੜੀ ਸਲਵਾਰ ਦਾ ਪੌਂਚਾ ਹੈਗਾ ਵੀ ਉਹ ਕਿੰਨਾ ਰੱਖਦੇ ਹੋ? ਬਈ ਮੈਂ ਸਲਵਾਰ ਦਾ ਪੌਂਚਾ ਨਾ ਅਕੋਰਡਿੰਗ ਟੂ ਡਿਜ਼ਾਈਨ ਰੱਖਦੀ ਹਾਂ, ਵੀ ਕਿਸੇ ਦਾ ਮੈਂ 7 ਪੌਂਚਾ ਰੱਖਦੀ ਹਾਂ, ਕਿਸੇ ਦਾ 8 ਪੌਂਚਾ ਰੱਖਦੀ ਹਾਂ, ਕਿਸੇ ਦਾ 9 ਪੌਂਚਾ, ਕਿਸੇ ਦਾ 10 ਪੌਂਚਾ। ਜਿੰਨਾ ਕੁ ਮੈਨੂੰ ਸਹੀ ਲੱਗਦਾ ਮੈਂ ਉਨਾ ਕੁ ਪੌਂਚਾ ਰੱਖਦੀ ਹਾਂ, ਜਿੰਨਾ ਮੈਨੂੰ ਵਧੀਆ ਲੱਗਦਾ ਗਾ। ਤਾਂ ਤੁਸੀਂ ਆਪਦੇ ਅਕੋਰਡਿੰਗ ਰੱਖ ਸਕਦੇ ਹੋ। ਮੈਂ ਡਿਜ਼ਾਈਨ ਦੇ ਅਕੋਰਡਿੰਗ ਰੱਖਦੀ ਹਾਂ ਵੀ ਸ਼ਰਟ ਕਿੰਨੀ ਕੁ ਨੀਵੀਂ ਕਰਨੀ ਹੈ, ਕਿੰਨੀ ਕੁ ਉੱਚੀ ਕਰਨੀ ਹੈ, ਕਿੱਦਾਂ ਬਣਾਉਣਾ ਗਾ ਸਟਾਈਲ, ਕਿੱਦਾਂ ਬਣਾਉਣਾ ਗਾ, ਉਹ 'ਤੇ ਵਰਕ ਕਿੱਦਾਂ ਦਾ ਹੈਗਾ, ਕਿੱਦਾਂ ਦਾ ਜਿਹੜਾ ਉਹ 'ਤੇ ਉਹ ਆ ਪੌਂਚਾ ਗਾ ਉਹ ਸੋਹਣਾ ਲੱਗੂਗਾ, ਉਸ ਤਰੀਕੇ ਨਾਲ ਆਪਾਂ ਰੱਖਦੇ ਆਂਗੇ, ਠੀਕ ਹੈ। ਤੇ ਬਾਕੀ ਕਹਿੰਦੇ ਵੀ ਲੋਹੜੀ ਮੇਕਅਪ ਵਲੌਗ ਜ਼ਰੂਰ ਪਾਇਓ, ਠੀਕ ਹੈ ਬਾਈ, ਮੈਂ ਜ਼ਰੂਰ ਤੁਹਾਡੇ ਲਈ ਸਪੈਸ਼ਲ ਲੋਹੜੀ ਮੇਕਅਪ ਵਲੌਗ ਪਾਉਂਗੀ, ਠੀਕ ਹੈ, ਕੱਲ੍ਹ ਵਾਲੇ ਵਲੌਗ 'ਚ ਪਾਵਾਂਗੇ ਆਪਾਂ। ਹਾਂ, ਤੇ ਬਾਕੀ ਕਈ ਜਣੇ ਪਰਸਨਲ ਜੇ ਕੁਐਸਚਨ ਕਰਦੇ ਆ, ਪਲੀਜ਼ ਸੋ ਨਾ ਕਰਿਆ ਕਰੋ, because ਮੈਂ ਕਿਸੇ ਦਾ ਕੋਈ ਰਿਪਲਾਈ ਨਹੀਂ ਦੇਣਾ ਹੈਗਾ, ਠੀਕ ਹੈ। ਤੇ ਬਾਕੀ ਇੱਕ ਸੀਗਾ ਵੀ ਕਹਿੰਦੇ ਵੀ ਦੀਦੀ ਵੀ ਤੁਸੀਂ ਐਮਾਜ਼ੋਨ ਸਟੋਰ ਦੱਸੋ ਵੀ ਬਰਨਾਲੇ ਕਿੱਥੇ ਆ। ਬਰਨਾਲੇ ਨਹੀਂ ਹੈਗਾ ਜੀ, ਉਹ ਤਪੇ ਆ ਐਮਾਜ਼ੋਨ ਸਟੋਰ। ਬਰਨਾਲੇ ਤਾਂ ਕੋਈ ਵੀ ਨਹੀਂ ਹੈਗਾ ਮੈਨੂੰ ਲੱਗਦਾ, ਬਾਕੀ ਹੋ ਵੀ ਸਕਦਾ, ਆਪਾਂ ਨੂੰ ਪਤਾ ਨਹੀਂ ਹੈਗਾ। ਤਪੇ ਦਾ ਜ਼ਰੂਰ ਪਤਾ, ਤਪੇ ਹੈਗਾ। ਤਪੇ ਜਦੋਂ ਫਾਟਕ ਲੰਘਦੇ ਆ ਆਪਾਂ, ਠੀਕ ਹੈ, ਉਦੋਂ ਬਾਅਦ ਹੈਗਾ, ਥੋੜਾ ਜਿਹਾ ਦੂਰ ਜਾ ਕੇ ਹੈਗਾ। ਉੱਥੋਂ ਤੁਸੀਂ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ। Then ਇਸ ਤੋਂ ਬਾਅਦ ਇੱਕ ਕੁੜੀ ਕਹਿੰਦੀ ਸੀ ਤੁਸੀਂ ਹੋਰ ਕੰਮ ਕਰ ਲਓ। ਕੋਈ ਗੱਲ ਨਹੀਂ ਬਈ, ਜਿੰਨਾ ਕੰਮ ਸਾਡੇ ਤੋਂ ਹੁੰਦਾ ਅਸੀਂ ਕਰ ਲਾਂਗੇ, ਜਿੰਨਾ ਸਾਨੂੰ ਵਧੀਆ ਲੱਗਦਾ, ਠੀਕ ਹੈ। ਤੇ ਜਿੰਨਾ ਕੁ ਮੈਨੂੰ ਵਧੀਆ ਲੱਗਦਾ, ਮੈਂ ਬਲੌਗ ਤੁਹਾਡੇ ਲਈ ਨਹੀਂ ਬਣਾਉਂਦੀ ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਮੈਂ ਬਲੌਗ ਉਹਨਾਂ ਲਈ ਬਣਾਉਣੀ ਆ ਜਿਹੜੇ ਪੋਜ਼ੀਟਿਵ ਕਮੈਂਟ ਕਰਦੇ ਆ। ਤੇ ਰਹੀ ਗੱਲ ਮੇਰੀ ਸੱਸ ਕੰਮ ਕਰਦੀ ਆ ਨਹੀਂ ਕਰਦੀ, ਸਾਡੇ ਘਰ ਦਾ ਮੈਟਰ ਆ, ਠੀਕ ਹੈ। ਤੁਹਾਨੂੰ ਕੀ ਪਤਾ ਮੇਰੀ ਮੰਮੀ ਕਿੰਨਾ ਕੁ ਕੰਮ ਕਰਦੀ ਆ, ਠੀਕ ਆ, ਤੇ ਕਿੰਨਾ ਕੁ ਅਸੀਂ ਕਰਾਉਣੇ ਆ, ਸਾਡੇ ਘਰ ਦਾ ਕੀ ਸੀਨ ਆ, ਕੁਛ ਵੀ ਆ, ਠੀਕ ਆ। ਤਾਂ ਤੁਸੀਂ ਇਹਦੇ ਵਿੱਚ ਦਖਲਅੰਦਾਜ਼ੀ ਨਾ ਹੀ ਕਰੋ, ਸਾਡੇ ਘਰ ਵੀ ਨਹੀਂ ਝਾਕਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਤੇ ਅਸੀਂ ਖੁਸ਼ ਹਾਂ, ਬਸ ਇੰਨਾ ਬਹੁਤ ਆ ਸਾਡੇ ਲਈ, ਠੀਕ ਆ। ਤੇ ਲੋਕ ਤਾਂ ਮਾਣ ਹੀ ਨਹੀਂ ਹੁੰਦੇ ਆ, ਦੋ ਚਾਰ ਜਿਹੜੇ ਲੋਕ ਨੇ, ਆਪਦੇ ਘਰਾਂ ਕੰਨੀ ਝਾਤੀਆਂ ਮਾਰੋ, ਆਪ ਦੇਖੋ ਤੁਸੀਂ ਕਿੱਥੇ ਜੇ ਹੋ, ਠੀਕ ਹੈ। ਸਾਨੂੰ ਬੋਲਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਸਾਡਾ ਜਿੰਨਾ ਕੁ ਸਰਦਾ ਅਸੀਂ ਕਰ ਲੈਂਦੇ ਹਾਂ, ਠੀਕ ਹੈ, ਜਿੰਨਾ ਕੁ ਵਧੀਆ ਲੱਗਦਾ। ਨਾਲੇ ਸਾਡੀਆਂ ਮੰਮੀਆਂ ਖੁਸ਼ ਹੋ ਕੇ ਕੰਮ ਕਰਦੀਆਂ ਨੇ, ਸਾਡੀਆਂ ਮੰਮੀਆਂ ਤੋਂ ਧੱਕੇ ਨਾਲ ਕੰਮ ਨਹੀਂ ਕਰਵਾਏ ਜਾਂਦੇ, ਖੁਸ਼ ਹੋ ਕੇ ਕਰਦੀਆਂ ਨੇ, ਠੀਕ ਹੈ। ਇੰਨੀ ਕੁ ਪਹੁੰਚ ਹੈਗੀ ਹੈ ਸਾਡੇ ਕੋਲ ਵੀ ਅਸੀਂ ਕੰਮ ਵਾਲੀ ਲਾ ਸਕਦੇ ਹਾਂ, ਬਟ ਸਾਡੀ ਮੰਮਾ ਜਿੰਨਾ ਟਾਈਮ ਕਹਿੰਦੇ ਮੈਂ ਕੰਮ ਕਰ ਸਕਦੀ ਹਾਂ, ਉਹਨਾਂ ਟਾਈਮ ਪੁੱਤ ਮੈਂ ਕਰੂੰਗੀ। ਜਦੋਂ ਮੇਰੇ ਤੋਂ ਨਹੀਂ ਹੋਊਗਾ ਮੈਂ ਕਹਿ ਦੂੰਗੀ ਵੀ ਭਾਈ ਮੇਰੇ ਤੋਂ ਨਹੀਂ ਹੁੰਦਾ, ਪਲੀਜ਼ ਹੁਣ ਤੁਸੀਂ ਕੰਮ ਵਾਲੀ ਲਾ ਲਓ। ਸਿੰਪਲ ਜਿਹੀ ਗੱਲ ਆ, ਠੀਕ ਹੈ ਨਾ। ਹੋਰ ਮੈਨੂੰ ਕੁਝ ਬੋਲਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹ ਆਪਣਾ ਇੰਨਾ ਕੁ ਵਲੌਗ ਸੀਗਾ। Thank you so much ਜਿਹੜੇ ਪੋਜ਼ੀਟਿਵ ਕਮੈਂਟ ਕਰਦੇ ਆ। ਨੈਗੇਟਿਵ ਵਾਲੇ ਆਪ ਘਰੇ ਸੁਖੀ ਨਹੀਂ ਹੁੰਦੇ, ਤਾਂਹੀਓ ਦੂਜਿਆਂ ਨੂੰ ਉਹ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਸਾਡੇ ਤੇ ਕੋਈ ਅਸਰ ਨਹੀਂ ਹੈਗਾ। Thank you so much. ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਠੀਕ ਹੈ। ਟਾਟਾ, ਬਾਏ ਬਾਏ, ਖੁਸ਼ ਰਹੋ ਸਾਰੇ ਜਾਣੇ ਬਾਈ, ਆਪਣੇ ਬੱਚਿਆਂ ਦਾ ਧਿਆਨ ਰੱਖੋ।